ਕੋ ਸਭ ਤੋਂ ਪਹਿਲਾਂ ਦਾ ਅੱਜ ਬਸੰਤ ਪੰਚਵੀ ਦੇ ਪਵਿੱਤਰ ਤਿਹਾਰ ਦੀਆਂ ਸਾਰਿਆਂ ਨੂੰ ਬਹੁਤ-ਬਹੁਤ ਮੁਬਾਰਕਾਂ ਔਰ ਉਸ ਤੋਂ ਵੀ ਵੱਡੀਆਂ ਮੁਬਾਰਕਾਂ ਇਸ ਗੱਲ ਦੀਆਂ ਕਿ ਮੋਲਕ ਦੇ ਵਿੱਚ ਪੰਜਾਬ ਇਹ じゃ ਪਹਿਲਾ ਸੂਬਾ ਬਣ ਗਿਆ ਜਿੱਥੋਂ ਦਾ ਹਰ ਘਰ ਹਰ ਪਰਿਵਾਰ ਤਕਰੀਬਨ 65 ਲੱਖ ਪਰਿਵਾਰ ਨੇ ਪੰਜਾਬ ਦੇ ਵਿੱਚ ਹਰ ਘਰ ਹਰ ਪਰਿਵਾਰ ਦਾ ਹਰ ਜੀ ਹੈ ਜਿਹੜਾ ਯਾਨੀ ਕਿ 100% ਪੋਪੂਲੇਸ਼ਨ ਹੈ ਜਿਹੜੀ ਉਹਨਾਂ ਨੂੰ ਹੈਲਥ ਕਵਰ ਹੈ ਜਿਹੜਾ ਉਹ ਪੰਜਾਬ ਸਰਕਾਰ ਨੇ ਅੱਜ ਤੋਂ ਦੇਣਾ ਸ਼ੁਰੂ ਕਰ ਦਿੱਤਾ ਕੱਲ ਸਾਡੇ ਨੈਸ਼ਨਲ ਕਨਵਿਨਿਐਂਸ ਸ਼੍ਰੀ ਅਰਵਿੰਦ ਕੇਜਰੀਵਾਲ ਜੀ ਔਰ ਪੰਜਾਬ ਦੇ ਮਾਨਯੋਗ ਮੁੱਖ ਮੰਤਰੀ ਭਵਨਤ ਸਿੰਘ ਉਹਨਾਂ ਨੇ ਮੁਹਾਲੀ ਤੇ ਦੀ ਸ਼ੁਰੂਆਤ ਕੀਤੀ ਸੀਗੀ ਤੇ ਅੱਜ ਅਸੀਂ ਸੁਨਾਮ ਤੋਂ ਇਹਨਾਂ ਸਾਰੇ ਪਰਿਵਾਰਾਂ ਦੀ ਰਜਿਸਟ੍ਰੇਸ਼ਨ ਹੈ ਜਿਹੜੀ ਜਿਵੇਂ ਤੁਸੀਂ ਹੁਣੇ ਦੇਖਿਆ ਕਿ ਕਿਸ ਤਰੀਕੇ ਦੇ ਨਾਲ ਮੋਬਾਈਲ ਐਪ ਦੇ ਉੱਪਰ ਰਜਿਸਟ੍ਰੇਸ਼ਨ ਹੈ ਜਿਹੜੀ ਉਹ ਹੁੰਦੀ ਹੈ ਔਰ ਉਸ ਤੋਂ ਬਾਅਦ ਉਹਨਾਂ ਨੂੰ ਸਲਿੱਪ ਕੱਢ ਕੇ ਦਿੰਨੇ ਆ ਤੇ ਇਹ ਸਲਿੱਪ ਤੋਂ ਬਾਅਦ ਇਹਨਾਂ ਨੂੰ ਸੀਐਸਸੀ ਸੈਂਟਰ ਤੋਂ ਕਾਰਡ ਨੇ ਜਿਹੜੇ ਉਹ ਮਿਲਣਗੇ ਜਿੰਨਾ ਲੋਕਾਂ ਦੀ ਜਿਵੇਂ ਜਿਵੇਂ ਰਜਿਸਟ੍ਰੇਸ਼ਨ ਹੋਈ ਜਾਊਗੀ ਓਵੇਂ ਓਵੇਂ ਉਹਨਾਂ ਦੇ ਹੈਲਥ ਇੰਸ਼ੋਰੈਂਸ ਦਾ ਕਵਰ ਹੈ ਜਿਹੜਾ ਉਹ ਉਸ ਦਿਨ ਤੋਂ ਹੀ ਸ਼ੁਰੂ ਹੋ ਜਾਏਗਾ ਸੋ ਮੈਂ ਸਮਝਦਾ ਕਿ ਇਹ ਇੱਕ ਇਹਜੀ ਸਕੀਮ ਪੰਜਾਬ ਸਰਕਾਰ ਨੇ ਅਰਵਿੰਦ ਜੀ ਦੀ ਸੋਚ ਸਦਕਾ ਮਾਨ ਸਾਹਿਬ ਨੇ ਦੀ ਸਰਕਾਰ ਨੇ ਸ਼ੁਰੂ ਕੀਤੀ ਹੈ ਜਿਹੜੀ ਕਿ ਆਪਣੇ ਆਪ ਦੇ ਵਿੱਚ ਇੱਕ ਕ੍ਰਾਂਤੀ ਹੈ ਕਿ ਕਿਸ ਤਰੀਕੇ ਦੇ ਨਾਲ ਦੇਸ਼ ਦੇ ਵਿੱਚ ਹਰ ਵਿਅਕਤੀ ਦੀ ਦੀ ਜੋ ਸਿਹਤ ਦੀ ਸਮੱਸਿਆ ਹ ਹੈ ਉਹ ਕਿਵੇਂ ਕੀਤੀ ਜਾਵੇ ਨਹੀਂ ਅੱਗੇ ਕੀ ਹੁੰਦਾ ਸੀਗਾ ਕਿ ਜੇ ਕਿਤੇ ਪ੍ਰਾਈਵੇਟ ਹਸਪਤਾਲ ਦੇ ਵਿੱਚ ਮਜਬੂਰੀ ਬਸ ਜਾਣਾ ਪੈ ਜਾਂਦਾ ਸੀ ਕਿਸੇ ਵਿਅਕਤੀ ਨੂੰ ਤੇ ਬੰਦਾ ਬਚਦਾ ਨਾ ਬਚਦਾ ਉਹ ਪਰਮਾਤਮਾ ਦੇ ਹੱਥ ਹੁੰਦਾ ਸੀਗਾ ਪਰ ਘਰ ਜ਼ਰੂਰ ਲੁੱਟ ਜਾਂਦਾ ਸੀਗਾ ਤੇ ਹੁਣ ਇਸ ਸਕੀਮ ਦੇ ਤਹਿਤ 10 ਲੱਖ ਤੱਕ ਦਾ ਹਰ ਪਰਿਵਾਰ ਨੂੰ ਇੰਸ਼ੋਰੈਂਸ ਬੀਮਾ ਜਿਹੜਾ ਉਹ ਪੰਜਾਬ ਸਰਕਾਰ ਦੇਊਗੀ ਤੁਸੀਂ ਸਰਕਾਰੀ ਹਸਪਤਾਲ 'ਚ ਜਾਓ ਤੁਸੀਂ ਪ੍ਰਾਈਵੇਟ ਦੇ ਵਿੱਚ ਜਾਓ ਆਪ ਦਾ ਇਲਾਜ ਕਰਾਓ ਤੇ ਘਰ ਵਾਪਸ ਆਜੋ ਸਾਰੇ ਦਾ ਸਾਰਾ ਖਰਚਾ ਜਿਹੜਾ 10 ਲੱਖ ਤੱਕ ਦਾ ਉਹ ਪੰਜਾਬ ਸਰਕਾਰ ਓਟੂਗੀ ਇਹਦੇ ਲਈ ਸਾਰੇ ਦੇ ਸਾਰੇ ਸਰਕਾਰੀ ਹਸਪਤਲ ਔਰ ਤਕਰੀਬਨ 900 ਤੋਂ ਵੀ ਵੱਧ ਜਿਹੜੇ ਪ੍ਰਾਈਵੇਟ ਹਸਪਤਲ ਨੇ ਉਹ ਹੁਣ ਤੱਕ ਐਮਪੈਨਲ ਹੋ ਚੁੱਕੇ ਨੇ ਸੋ ਮੈਂ ਸਮਝਦਾ ਕਿ ਇਹ ਇੱਕ ਇਤਿਹਾਸਿਕ ਪਾਲਾ ਇਤਿਹਾਸਿਕ ਘੜੀ ਹੈ ਪੂਰੇ ਪੰਜਾਬ ਦੀ ਹਿਸਟਰੀ ਦੇ ਵਿੱਚ ਤੇ ਅੱਜ ਉਸ ਨੂੰ ਆਪਦੇ ਹੱਥੀਂ ਸ਼ੁਰੂ ਕਰਨ ਦਾ ਸੁਨਾਮ ਸ਼ਹੀਦ ਉਦਨ ਸਿੰਘ ਵਾਲਾ ਜੀ ਦੀ ਪਵਿੱਤਰ ਧਰਤੀ ਤੇ ਤੋਂ ਇੱਕ ਪਵਿੱਤਰ ਕਾਰਜ ਮੈਂ ਆਪਦੇ ਹੱਥੀਂ ਸ਼ੁਰੂ ਕੀਤਾ ਆਪਦੇ ਸਾਰੇ ਸਾਥੀਆਂ ਦੇ ਨਾਲ ਸੋ ਬਹੁਤ ਵੱਡੀ ਮਨ ਨੂੰ ਖੁਸ਼ੀ ਵੀ ਹੈ ਤਸੱਲੀ ਹੈ ਕਿ ਜਿਸ ਲੋਕਾ ਜਿਸ ਮਕਸਦ ਲਈ ਲੋਕਾਂ ਨੇ ਸਾਨੂੰ ਐਡਾ ਵੱਡਾ ਫਤਵਾ ਦਿੱਤਾ ਸੀਗਾ ਅੱਜ ਉਹਨਾਂ ਦੇ ਸੁਪਨੇ ਨੂੰ ਪੂਰਾ ਕਰਨ ਦੀ ਕੋਸ਼ਿਸ਼ ਕਰ ਰਹੇ ਹਾਂ ਸੋ ਸਾਰਿਆਂ ਨੂੰ ਬਹੁਤ ਬਹੁਤ ਮੁਬਾਰਕਬਾਦ ਅਮਨ ਜੀ ਜੀ ਸਾਡੇ ਰਾਏ ਹੁਣ ਲੋਕਾਂ ਨੂੰ ਪਤਾ ਵੀ ਲੱਗ ਚੁੱਕਿਆ ਹੈਗਾ ਵੀ ਸਾਡੇ ਕਾਰ ਬਣਨ ਜਾ ਰਹੇ ਨੇ ਤਾਂ ਤੁਸੀਂ ਉਹ ਕੰਟੈਕਟ ਕਿੱਥੇ ਕਰਨ ਕਿੱਥੇ ਜਾਣ ਤਾਂ ਕਿ ਖੱਜਲ ਖਵਾਰ ਨਾ ਹੋਵੇ ਕਿਸੇ ਨੂੰ ਖੱਜਲ ਖਵਾਰ ਹੋਣ ਦੀ ਲੋੜ ਨਹੀਂ ਜੀ ਸਾਡੇ ਜਿਹੜੇ ਵਲੰਟੀਅਰ ਨੇ ਰਜਿਸਟਰ ਜਿਹੜੇ ਯੂਥ ਕਲੱਬਸ ਨੇ ਉਹਨਾਂ ਦੇ ਮੈਂਬਰ ਸਾਬਨ ਉਹ ਵੈਲ ਟ੍ਰੇਨਡ ਨੇ ਉਹ ਇਹ ਮਸ਼ੀਨਾਂ ਲੈ ਕੇ ਹਰ ਘਰ ਦੇ ਵਿੱਚ ਆਪ ਜਾਣਗੇ ਕਿਸੇ ਨੂੰ ਕਿਸੇ ਸਰਕਾਰੀ ਦਫ਼ਤਰ ਦੇ ਵਿੱਚ ਕਿਸੇ ਹਸਪਤਾਲ ਦੇ ਵਿੱਚ ਕਿਤੇ ਜਾਣ ਦੀ ੱੱਕੇ ਖਾੜਨ ਖਾਣ ਦੀ ਲਾਈਨਾਂ ਦੇ ਵਿੱਚ ਖੜਨ ਦੀ ਲੋੜ ਨਹੀਂ ਹੈਗੀ ਇਹ ਮਸ਼ੀਨਾਂ ਲੈ ਕੇ ਸਾਡੇ ਜਿਹੜੇ ਰਜਿਸਟਰਡ ਯੂਥ ਕਲੱਬਸ ਦੇ ਜਿਹੜੇ ਲੋਕ ਨੇ ਉਹ ਮੁੰਡੇ ਜਾਣਗੇ ਵਾਰ ਵਾਈ ਜਾਣਗੇ ਵਾਰਡ ਵਾਈ ਜਾਣਗੇ ਜੀ ਗਲੀ ਮੁਹੱਲੇ ਜਾਣਗੇ ਇਕੱਲਾ ਇਕੱਲਾ ਘਰ ਕਵਰ ਕਰਨਗੇ ਉਹ ਤੋਂ ਇਹ ਸਲਿੱਪ ਕੱਢ ਕੇ ਦੇਣਗੇ ਤੇ ਉਹ ਸਲਿੱਪਾਂ ਤੋਂ ਦੇ ਜ਼ਰੀਏ ਫਿਰ ਉਹਨਾਂ ਨੂੰ ਸੀਐਸਸੀ ਸੈਂਟਰਾਂ ਦੇ ਵਿੱਚੋਂ ਇਹ ਕਾਰਡ ਜਿਹੜੇ ਉਹ ਮਿਲ ਜਾਣਗੇ ਇਹਦੇ ਨਾਲ ਨਾਲ ਮੈਂ ਇੱਕ ਚੀਜ਼ ਹੋਰ ਵੀ ਸਪਸ਼ਟ ਕਰ ਦੇਣੀ ਚਾਹਣਾ ਕਿ ਕੋਈ ਵੀ ਸਿੱਧਾ ਸੀਐਸਸੀ ਜਾ ਕੇ ਲੈਂਡ ਦੀ ਕੋਸ਼ਿਸ਼ ਨਾ ਕਰੇ ਕਿਉਂਕਿ ਉਹ ਵੈਲਿਡ ਨਹੀਂ ਹੋਊਗਾ ਔਰ ਸੀਐਸਸੀ ਸੈਂਟਰਸ ਨੂੰ ਮੈਂ ਸਾਰਿਆਂ ਨੂੰ ਕਹੂੰਗਾ ਕਿ ਪ੍ਰੋਪਰ ਥਰੂ ਪ੍ਰੋਪਰ ਚੈਨਲ ਹੈ ਜਿਹੜਾ ਉਹ ਉਹਦੇ ਮੁਤਾਬਕ ਚੱਲਿਆ ਜਾਵੇ ਤਾਂ ਕਿ ਕਿਸੇ ਵੀ ਵਿਅਕਤੀ ਨੂੰ ਕਿਸੇ ਤਰੀਕੇ ਦੀ ਕੋਈ ਮੁਸ਼ਕਲ ਦਿੱਕਤ ਨਾ ਆਵੇ ਸੁਨਾਮ ਹਲਕੇ ਦੇ ਵਿੱਚ ਕਿੰਨੇ ਹਲਕੇ ਦੀ ਜਿੰਨੀ ਪੋਪੂਲੇਸ਼ਨ ਹੈ ਜੀ ਜਿੰਨੀ ਪੋਪੂਲੇਸ਼ਨ ਹੈ ਅਸੀਂ ਇਹਦੇ ਵਿੱਚ ਕੋਈ ਕੋਈ ਕ੍ਰਾਈਟੇਰੀਆ ਨਹੀਂ ਰੱਖਿਆ ਹੈਗਾ ਜੀ ਜਿਹੜਾ ਪੰਜਾਬ ਦੀ ਧਰਤੀ ਦੇ ਉੱਪਰ ਅੱਜ ਹੈ ਪੰਜਾਬ ਦਾ ਹਰ ਪਰਿਵਾਰ ਤਕਰੀਬਨ 65 ਲੱਖ ਪਰਿਵਾਰ ਹੈ ਔਰ ਤਕਰੀਬਨ 3 ਕਰੋੜ ਦੇ ਕਰੀਬ ਆਬਾਦੀ ਹੈ ਕੋਈ ਧਰਮ ਮਜ਼ਹਬ ਫਿਰਕਾ ਜਾਤ ਪਾਤ ਊਚ ਨੀਚ ਵੱਡਾ ਛੋਟਾ ਕੋਈ ਕਿਸੇ ਕਿਹੜੀ ਪੋਲੀਟੀਕਲ ਪਾਰਟੀ ਨਾਲ ਸੰਬੰਧ ਰੱਖਦਾ ਕੋਈ ਕਿਸੇ ਸਮਾਜਿਕ ਸੰਸਥਾ ਨਾਲ ਸੰਬੰਧ ਰੱਖਦਾ ਕੋਈ ਫਰਕ ਨਹੀਂ ਰੱਖਿਆ ਗਿਆ ਕਿਸੇ ਤਰ੍ਹਾਂ ਦਾ ਕੋਈ ਜਿਹੜਾ ਫਰਕ ਸਰਕਾ ਕੋਈ ਭੇਦ ਭਾਵੇਂ ਇਹ ਚ ਰੱਖਿਆ ਨਹੀਂ ਗਿਆ ਹੈਗਾ ਕਿਉਂਕਿ ਸੇਤ So those